ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੱਜਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਕੁਲਦੀਪ ਸਿੰਘ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਸੱਜਰ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਇਹ ਗਾਂ ਵਾ ਤੇ ਇੱਕ ਇਹ ਮੱਝ ਆ। ਦੋਵੇਂ ਪਸ਼ੂ ਸੱਜਰ ਸੂਏ ਆ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਦੇ ਹਾਂ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਕੰਮ ਹੈ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ ਵੀਰ ਜੀ, ਇੱਕ ਹੋਰ ਬੇਨਤੀ ਆ ਵੀ ਦੋਵਾਂ ਪਸ਼ੂਆਂ ਦੀ, ਜਿਹੜੇ ਅੱਜ ਪਸ਼ੂ ਆਪਾਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਮੱਝ ਤੇ ਗਾਂ, ਦੋਵਾਂ ਦੀ ਚਵਾਈ ਆਪਾਂ ਦੋਸਤੋ ਲਾਈਵ ਕਰਾਵਾਂਗੇ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਆ, ਐਂਡ ਤੱਕ ਜ਼ਰੂਰ ਦੇਖਿਓ ਜੀ। ਇੱਕ ਵੀਰ ਨਾਲ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਹਾਂ, ਵਧੀਆ ਚੱਲੀ ਜਾਂਦਾ।
ਠੀਕ ਹੈ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਹਾਂਜੀ, ਆਪਣਾ ਪਿੰਡ ਗਜਲ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ।
ਹਾਂਜੀ, ਫੋਨ ਨੰਬਰ 73407 08606।
ਅੱਛਾ ਜੀ, ਠੀਕ ਹੈ ਜੀ। ਨਾਮ ਹੀ ਦੱਸ ਦਿਓ ਵੀਰ ਜੀ ਆਪਣਾ।
ਨਾਮ ਕੁਲਦੀਪ ਸਿੰਘ ਆ ਜੀ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਦੋ ਪਸ਼ੂ, ਇੱਕ ਹੈ ਝੋਟੀ ਹੈ ਤੇ ਇੱਕ ਵੈੜ।
ਅੱਜ ਇਹ ਦੋ ਪਸ਼ੂ ਹੈ? ਅੱਛਾ, ਇਹਦੀ ਪਹਿਲੋਂ ਗਾਂ ਦੀ ਡਿਟੇਲ ਦੱਸੋ, ਸੂਆ ਕਿੰਨਾ ਸੂਈ ਹੈ?
ਇਹ ਵੀਰ ਜੀ ਦੂਜਾ ਸੂਆ ਆਪਾਂ ਘਰ ਚੋਂ ਲਿਆਂਦੀ ਆ ਕਿਲਿਓਂ, ਦੂਜਾ ਸੂਆ ਉਹਨਾਂ ਕਿਹਾ ਵਾ ਤੇ ਆਪਾਂ ਨੂੰ ਦੱਸਣ ਵੀ ਡਈ ਦੂਜਾ ਸੂਆ ਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਹਾਂਜੀ, ਮਗਰ ਵੱਛਾ ਵਾ, 4 ਤੋਂ 5 ਦਿਨਾਂ ਦੀ ਸੂਈ ਆ ਤੇ ਬੌਲਾ ਹੋਊਗਾ 9 ਕਿਲੋ ਦੇ ਕਰੀਬ, 9 ਦੇ ਅੰਦਰ ਬਾਹਰ ਹੋਊਗਾ।
ਸੂਈ। ਹਾਂਜੀ, ਤੇ ਹੁਣ ਦੁੱਧ? ਅੱਛਾ ਜੀ, ਤੇ ਕਿੰਨਾ ਕੁ ਚਵਾ ਦੂਗੀ ਵੀਰ ਜੀ?
ਹਾਂਜੀ, ਦੁੱਧ ਚਵਾਉਣਾ ਚਾਹੀਦਾ ਹੀ ਹੈ 13 14, 14 ਕਿਲੋ ਤੋਂ ਘੱਟ ਚਵਾਉਣਾ ਚਾਹੀਦਾ ਨਹੀਂ ਇਹਨੂੰ, ਵੈੜ ਚੰਗੀ ਹੈ, 14 ਕਿਲੋ ਦਊਗੀ, ਰਮਾਨ ਨਾਲ ਦੇਣਾ ਚਾਹੀਦਾ ਇਹਨੂੰ।
ਠੀਕ ਹੈ, ਇੱਕ ਵੀਰ ਜੀ ਖੋਲੀ ਇੱਕ ਦਿਨ ਦਿੱਤਾ ਸੀ। ਦੋਸਤੋ, 5 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਬੱਚਾ ਇਹਨੇ ਵੱਛਾ ਦਿੱਤਾ ਹੈ। ਦੁੱਧ ਜਿਹੜਾ ਹੁਣ ਮੌਕੇ ਤੇ ਤਿਆਰ ਹੈ, ਵੀਰ ਕਹਿੰਦਾ 9 ਲੀਟਰ ਦੇ ਲਾਗੇ ਬੰਨੇ ਤਿਆਰ ਹੈ। 14 ਕੁ ਲੀਟਰ ਦੀ ਵੀਰ ਉਮੀਦ ਕਰਦਾ ਵਾ। ਥਣ ਥੁਣ ਦੋਸਤੋ ਚੰਗਾ ਮੁੱਠੀ ਵਾਲਾ ਵਾ, ਵਿਰਲ ਤੇ ਥਣ ਆ। ਹਵਾਨਾ ਹੁਨਾ ਦੋਸਤੋ ਕਾਫੀ ਆ। ਸ਼ਾਮਾਂ ਦਾ ਟਾਈਮ ਹੈ ਵੀਡੀਓ ਬਣਾਉਂਦਾ। ਲਾਈਵ ਚਵਾਈ ਦੋਸਤੋ ਹੋਣੀ ਇਹਦੀ ਗਾਂ ਦੀ ਵੀ। ਤੋਰ ਕੇ ਦੋਸਤੋ ਤੁਹਾਨੂੰ ਇੱਕ ਦਿਖਾ ਦਿੰਦੇ ਆ। ਦਰਮਿਆਨੇ ਕੱਦ ਕਾਠ ਦੀ। ਮੋੜ ਲਓ ਵੀਰ ਜੀ, ਮੋੜ ਲਓ। ਸਾਹੀਵਾਲ ਨਾਲ ਦੋਸਤੋ ਥੋੜ੍ਹਾ ਜਿਹਾ ਪੱਖ ਰੱਖਦੀ ਆ। ਬੱਚੇ ਦਾ ਥੋੜ੍ਹਾ ਦੋਸਤੋ ਜ਼ਿਆਦਾ ਕਰਦੀ ਸੱਜਰ ਸੂਈ ਹੋਣ ਕਰਕੇ। ਥਣ ਤੁਹਾਨੂੰ ਦੋਸਤੋ ਚੰਗਾ ਲੱਗਾ, ਨੇੜ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ। ਇੱਕ ਵਾਰੀ ਵੀਰ ਨੂੰ ਬੰਨ੍ਹ ਲੈਣ ਦਿਓ ਉਹਨੂੰ। ਇਹ ਵੀਰ ਜੀ ਠੰਡੀ ਠੁੰਡੀ?
ਹਾਂ ਹਾਂ, ਕੋਈ ਗੱਲ ਨਹੀਂ, ਠੰਡੀ ਬਹੁਤ।
ਠੀਕ ਹੈ ਜੀ। ਲੱਤ ਲੁੱਤ ਨਹੀਂ ਮਾਰਦੀ ਇਹਦਾ?
ਨਾ ਨਾ ਜੀ ਨਾ, ਕੋਈ ਗੱਲ ਹੀ ਨਹੀਂ ਨਾ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਬਿਲਕੁਲ ਠੰਡੀ ਸੀਲ ਹੈ ਵੀਰ ਕਹਿੰਦਾ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ 40,000 ਰੁਪਇਆ ਕਰਦੇ ਆ ਜੀ ਇਹਦਾ, ਹੋ ਜਾਊਗਾ ਮਾਣ ਤਾਣ ਕਰਾਂਗੇ ਜ਼ਰੂਰ, ਜ਼ਿਆਦਾ ਨਹੀਂ, ਚਲੋ ਭੈਣ ਭਰਾ ਦਾ ਜ਼ਰੂਰ ਕਰਾਂਗੇ।
ਅੱਛਾ, ਮਾਣ ਤਾਣ ਹੋ ਜਾਊਗਾ ਜੀ। ਠੀਕ ਹੈ ਵੀਰ ਜੀ, ਠੀਕ ਹੈ। ਅੱਛਾ, ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਜਿੰਨੀ ਗੁੰਜਾਇਸ਼ ਨਿਕਲੀ ਕਰ ਦਿਆਂਗੇ। ਹਾਂਜੀ,
ਅੱਛਾ ਵੀਰ ਜੀ, ਇਹ ਝੋਟੀ ਬਾਰੇ ਦੱਸੀਏ।
ਇਹ ਝੋਟੀ ਸੂਈ ਇਹਨੂੰ ਵੀ 3 ਤੋਂ 4 ਦਿਨ ਹੋ ਗਏ ਆ।
ਅੱਛਾ ਜੀ, ਸੂਆ ਕਿੰਨਾ ਸੂਈ ਹੈ?
ਸੂਆ ਪਹਿਲਾ ਸੂਆ ਸੂਈ ਆ।
ਪਹਿਲਾ ਸੂਆ ਸੂਈ ਹੈ।
ਹਾਂ, ਸਾਂਭੀ ਨਹੀਂ ਝੋਟੀ ਕਿਸੇ ਨੇ, ਝੋਟੀ ਤਾਂ ਬਹੁਤ ਚੰਗੀ ਹੈ।
ਅੱਛਾ, ਬੱਚਾ ਕੀ ਦਿੱਤਾ ਨੇ? ਬੱਚਾ ਕੀ ਇਹਦੇ?
ਇਹਦੇ ਮਗਰ ਕੱਟਾ ਜੀ ਆ ਸਾਹਮਣੇ ਨਾੜੂ ਨਾਲ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬੋਲਾ ਵੀਰ ਜੀ 7 ਤੋਂ 8 ਕਿਲੋ ਹੋਊਗਾ।
ਤੇ ਕਿੰਨਾ ਕੁ ਬੋਲਾ ਹੁਣ ਤਿਆਰ ਹੈ? 7-8 ਕਿਲੋ ਹੋਊਗਾ।
ਹਾਂਜੀ,
ਕਿੰਨਾ ਕੁ ਉਮੀਦ ਕਰਦੇ ਹੋ ਤੋਂ?
ਇਹ 10 ਤੋਂ ਪਲੱਸ ਜਾਊਗੀ ਝੋਟੀ, ਕਿਸੇ ਨੇ ਸਾਂਭੀ ਨਹੀਂ।
ਠੀਕ ਹੈ ਜੀ,
ਉਦਾਂ ਤਾਂ ਬਹੁਤ ਚੰਗੀ ਝੋਟੀ, ਪਰ ਆਪਣੇ ਸਾਹਮਣੇ ਹੀ ਆ, ਸਾਂਭਣ ਤੋਂ ਗਈ ਝੋਟੀ ਬਹੁਤ ਚੰਗੀ ਹੈ।
ਸਾਂਭਣ ਤੋਂ ਗਈ ਹੈ। ਹਾਂਜੀ, ਖੋਲੋ ਵੀਰ ਜੀ, ਇੱਕ ਵਾਰੀ ਵਿਖਾਈਏ ਤੋਰ ਕੇ। ਦੋਸਤੋ, 4-5 ਦਿਨ ਇਹਨੂੰ ਵੀ ਸੂਈ, 4 ਦਿਨ ਹੋ ਗਏ ਵੀਰ ਸੂਈ ਨੂੰ?
ਹਾਂ, 4 ਦਿਨ ਹੋਏ ਸੂਈ ਨੂੰ।
4 ਦਿਨ ਦੋਸਤੋ ਸੂਈ ਨੂੰ ਹੋ ਗਏ ਆ।
ਹਾਂਜੀ, ਅੱਖ ਵੇਖੋ ਬਲਬ ਵਰਗੀ ਲੱਗੀ ਝੋਟੀ ਨੂੰ।
ਹਾਂਜੀ ਦੋਸਤੋ, ਕੱਦ ਕਾਠ ਵੀ ਮੈਂ ਤਾਂ ਚੰਗਾ ਵਾ।
ਹਾਂ, ਤੇ
ਬਾਕੀ ਦੋਸਤੋ ਘੱਟ ਸਾਂਭ ਵਾਲੇ ਘਰੋਂ ਆਈ ਕਰਕੇ ਥੋੜ੍ਹੀ ਜਿਹੀ ਲਿੱਸਾ ਬੰਦ ਰੱਖਦੀ ਹੈ। ਹਵਾਨਾ ਦੋਸਤੋ ਕੋਈ ਵੀਰ ਚੰਗੀ ਸੇਵਾ ਵਾਲਾ ਲੈ ਗਿਆ ਤਾਂ 10 ਲੀਟਰ ਦੁੱਧ ਚਵਾ ਸਕਦੀ ਹੈ। ਨਾਰਮਲ ਸੇਵਾ ਤੇ ਦੋਸਤੋ 7-8 ਕਿਲੋ ਦੁੱਧ ਚਵਾਈ ਜਾਊਗੀ ਮਜ਼ੇ ਨਾਲ। ਮੋੜ ਲਓ ਵੀਰ ਜੀ, ਮੋੜ ਲਓ।
7 ਕਿਲੋ ਬੋਲੇ ਤੇ ਚੱਲੀ ਆ।
ਠੀਕ ਹੈ ਜੀ। ਵੀਰ ਕਹਿੰਦਾ ਵੀ 7 ਕਿਲੋ ਬੋਲੇ ਤੋਂ ਸਟਾਰਟਿੰਗ ਇਹਦੀ ਹੋਈ ਹੈ। ਬੱਚਾ ਨੇ ਦੋਸਤੋ ਕੱਟਾ ਦਿੱਤਾ।
ਕੱਟਾ ਵੇਖੋ ਕਿੱਡਾ ਸ਼ਾਨਦਾਰ ਕੱਟਾ,
ਕੱਟਾ ਵੀ ਦੋਸਤੋ ਤੁਹਾਨੂੰ ਇੱਕ ਦਿਖਾ ਦਿੰਦੇ ਹਾਂ। ਕੱਟਾ ਬੜਾ ਪਲਿਆ ਦਿੱਤਾ ਦੋਸਤੋ ਨੇ। ਆਹ ਬੱਚਾ ਹੈ ਦੋਸਤੋ,
ਲੱਖ ਰੁਪਈਏ ਦਾ ਕੱਟਾ ਹੀ ਇਹਦੇ ਪਿੱਛੇ।
ਨਾੜੂ ਨਾਲ ਹੀ ਆ ਜੇ ਵੀਰ ਜੀ ਕੱਟੇ ਦਾ, ਦੇਖ ਸਕਦੇ ਹੋ ਤੁਸੀਂ। ਪੁੱਛਦੇ ਹਾਂ ਵੀਰ ਤੋਂ ਕੀ ਮੁੱਲ ਕਰਦਾ ਵੀਰ ਇਹਦਾ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਹੈ?
ਇਹਦਾ ਵੀਰ ਜੀ 60,000 ਰੁਪਈਆ ਮੁੱਲ ਕਰਦੇ ਆ।
ਅੱਛਾ ਜੀ, ਮਾਣ ਤਾਣ ਹੋ ਜੂਗਾ।
ਬਿਲਕੁਲ ਹੋ ਜਾਊਗਾ ਜੀ।
ਠੀਕ ਹੈ ਵੀਰ ਜੀ।
ਹਾਂ
ਅੱਛਾ ਵੀਰ ਜੀ, ਚਵਾਈ ਸ਼ੁਰੂ ਕਰੀਏ ਆਪਾਂ।
ਹਾਂ, ਕਰੀਏ ਬਿਲਕੁਲ।
ਠੀਕ ਹੈ ਜੀ।
ਪਹਿਲਾਂ ਇਹਦੀ ਗਾਂ ਦੀ ਕਰ ਲਈਏ, ਇਹਨੂੰ ਅੰਗਾ ਲਾ ਲਈਏ।
ਹਾਂਜੀ, ਪਹਿਲੇ ਗਾਂ ਦੀ ਕਰੀਏ। ਦੋਸਤੋ ਚਵਾਈ ਕਰਾਉਣ ਲੱਗੇ। ਵੀਡੀਓ ਥੋੜ੍ਹੀ ਜਿਹੀ ਦੋਸਤੋ ਲੰਬੀ ਜ਼ਰੂਰ ਹੋਊਗੀ, ਪਰ ਐਂਡ ਤੱਕ ਜ਼ਰੂਰ ਦੇਖਿਓ ਜੀ। ਹੁਣ ਦੋਸਤੋ ਇਹ ਬੱਚਾ ਵੀਰ ਨੇ ਛੱਡ ਕੇ ਤੇ ਗਾਂ ਥੱਲੇ।
ਚੱਲ ਆ ਰੱਸੀ ਕੋ ਮਰਜ਼ੀ ਕੋ ਪਾਵੇ, ਮਰਜ਼ੀ ਨਾ ਪਾਵੇ, ਇਹ ਸਿਰਫ ਲੋਕੀ ਨਾ ਵੱਛੇ ਨੂੰ ਸਾਂਭਦੇ ਘੱਟ, ਇਹ ਜ਼ਰੂਰੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵੱਛੇ ਨੂੰ ਪਿਆ ਦਈਏ ਦੁੱਧ?
ਪਿਆ ਦਿਓ, ਪਿਆ ਦਿਓ ਜੀ। ਬੱਚੇ ਨੂੰ ਆਪਦੇ ਲੋੜ ਅਨੁਸਾਰ ਜਿੰਨਾ ਕੁ ਚੁਗਾਉਂਦੇ ਜੀ ਉਨਾ ਕੁ ਚੁਗਾ ਦਿਓ, ਬਾਕੀ ਦਾ ਚੋਲੋ।
ਹਾਂ, ਘੱਟ ਦੇ ਦੋ। ਹਾਂ,
ਤੇ ਜਾਂ ਇੰਝ ਗੱਲ ਕਰੋ, ਸਾਰੀ ਚੋਲੋ ਵੀਰ ਜੀ, ਬੱਚੇ ਨੂੰ ਬਾਅਦ ਚ ਪਿਆ ਦਿਓ।
ਉਦੋਂ ਮੈਂ ਅਗਲੇ ਡੇਢ ਥਾਂ ਜਗਾਉਣਾ ਇਹਨੂੰ।
ਹਾਂਜੀ, ਬੱਚੇ ਨੂੰ ਬਾਅਦ ਚ ਪਿਆ ਦਿਓ, ਕਿਉਂਕਿ ਫਿਰ ਪਤਾ ਲੱਗ ਜੂਗਾ ਚਵਾਈ ਦਾ ਕਿੰਨੀ ਕੁ ਹੋ ਜਾਂਦੀ।
ਚਵਾਈ ਵੇਖਿਓ ਵੈੜ ਨੂੰ ਲੱਗੀ ਇੱਕ ਨੰਬਰ ਦੀ।
ਠੀਕ ਹੈ ਜੀ।
ਬਾਲਟੀ ਖਾਲੀ ਕਰ ਲਓ ਚੈੱਕ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਫਿਰ ਜਨਾਨੀ ਚੋਲੇ, ਬੰਦਾ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ।
ਦੁੱਧ ਵੀ ਜੀ ਬਰਾਬਰ ਹੀ ਨਾ ਚਵਾਂ ਥਣਾਂ 'ਚ ਇੱਕੋ ਜੀ?
ਹਾਂ, ਤੁਹਾਡੇ ਸਾਹਮਣੇ ਹੀ। ਇੱਕ ਦੀ ਧਾਰ,
ਚਵਾਈ ਦੋਸਤੋ ਬੜੀ ਮਸਤ ਹੈ ਗਾਂ ਦੀ।
ਇੱਕ ਦੀ ਧਾਰ ਦਾ ਆਪਾਂ ਕਹਿ ਨਹੀਂ ਸਕਦੇ ਕੋਈ।
ਠੀਕ ਹੈ ਜੀ।
ਹਾਂ, ਵੇਖ ਲਓ ਵੀਰ ਜੀ ਧਾਰਾਂ।
ਹਾਂਜੀ ਹਾਂਜੀ, ਧਾਰਾਂ ਤਾਂ ਬਹੁਤ ਵਧੀਆ ਨੇ ਜੀ। ਦੋਸਤੋ, ਲਾਈਵ ਚਵਾਈ ਦਾ ਇਹ ਫਾਇਦਾ ਹੋ ਜਾਂਦਾ, ਕੋਈ ਵੀਰ ਦੂਰੋਂ ਨੇੜਿਓਂ ਆਉਂਦਾ ਤੇ ਉਹ ਦੋਸਤੋ ਸਾਰਾ ਪਤਾ ਲੱਗ ਜਾਂਦਾ ਦੁੱਧ ਦਾ, ਭੂਰ ਛੱਟੇ ਦਾ ਪਤਾ ਲੱਗ ਜਾਂਦਾ, ਬਾਕੀ ਦੁੱਧ ਦੀ ਕਪੈਸਿਟੀ ਦਾ ਪਤਾ ਲੱਗਦਾ ਕਿੰਨਾ ਕੁ ਦੁੱਧ ਦੇਊਗੀ।
ਜਿੱਡੀ ਵੀਰ ਜੀ ਨੂੰ ਚਵਾਈ ਲੱਗੀ ਆ, ਚੁੱਕ ਕੇ ਵਿਖਾ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੇ ਤਜਰਬੇ ਨਾਲ ਦੁੱਧ ਦੱਸ ਸਕਦੇ, 5 ਆ, 4 ਆ, 3 ਆ, ਜਿੰਨਾ ਵੀ ਹੈਗਾ ਤੁਹਾਡੇ ਸਾਹਮਣੇ।
ਮਿੰਤੀ ਕਰਾਉਣ ਦੀ ਇਹਦੀ?
ਹੈਂ?
ਮਿੰਤੀ ਕਰਾਉਣ ਦੀ ਇਹਦੀ?
ਡੋਲ ਨਹੀਂ ਆ 5 ਲੀਟਰ ਵਾਲੀ।
ਅੱਛਾ ਜੀ, ਲੀਟਰ ਨਹੀਂ ਜਗ੍ਹਾ ਕੋਲ?
ਲੀਟਰ ਨਹੀਂ ਕੋਲ ਹੈਗਾ, ਆਪਾਂ ਡੋਲ ਨਹੀਂ ਕਰਾ ਦਿੰਦੇ।
ਦੋਸਤੋ, 5 ਲੀਟਰ ਦੀ ਵੀਰ ਕਹਿੰਦਾ ਡਿੱਗੀ ਕੋਲ ਹੈ, ਆਪਾਂ ਪਾ ਕੇ ਉਹ 'ਚ ਦਿਖਾ ਦਿੰਦੇ ਹਾਂ।
5 ਲੀਟਰ ਡੋਲਣੀ ਫੜਾਈ ਹਲੇ।
ਦੋਸਤੋ, ਇਹ 5 ਲੀਟਰ ਦੀ ਡਿੱਗੀ ਹੈ।
ਦੋਸਤੋ, ਝੱਗ ਝੁੱਗ ਮਾਰ ਕੇ ਤੁਸੀਂ ਇਹ ਮੰਨ ਲਓ ਵੀ ਤਕਰੀਬਨ 4.5 ਦੇ ਲਗਭਗ ਦੁੱਧ ਹੋਊਗਾ ਜੀ। 9 ਲੀਟਰ ਵੀਰ ਨੇ ਦੱਸਿਆ ਬੋਲਾ ਤਿਆਰ, ਬਿਲਕੁਲ ਸਹੀ ਹੈ ਜੀ। ਠੀਕ ਹੈ ਵੀਰ ਜੀ।
ਹੁਣ ਫੋਨ ਨੂੰ ਕਰੀ।
ਹਾਂਜੀ।
ਇਹ ਆਪਾਂ ਇੱਕ ਟਾਈਮ ਹੀ ਚੋ ਕੇ ਲਿਆਂਦੀ ਆ।
ਠੀਕ ਹੈ ਜੀ। ਇਹਨੂੰ ਵੀਰ ਜੀ ਪਸਮਾ ਕੇ ਤੇ ਬੱਚਾ ਦਾ ਬੰਦ ਦਿਓ ਜੀ।
ਠੀਕ। ਚਵਾ ਤੇ ਹੁਣ 1.5 ਲੱਖ ਵਾਲੀ ਮੈਂ ਲੱਗਾ ਹੈ।
ਹਾਂਜੀ ਹਾਂਜੀ, ਥੋੜੀ ਜਿਹੀ ਲਿੱਸੀ ਹੈ ਨਾ ਪਿੰਡੋਂ।
ਹਾਂ, ਪਿੰਡੋਂ ਲਿੱਸੀ, ਬਾਕੀ ਜੇ ਕਿਤੇ ਰਾਜੀ ਹੁੰਦੀ ਫਿਰ ਮੱਝ
ਫਿਰ ਮੱਝ ਦੀ ਕੀਮਤ ਵੱਧ ਜਾਣੀ ਸੀ।
ਆਪੇ ਫਿਰ ਸੂਈ ਵੀ ਤਾਂ ਚੱਲ ਜਾਣੀ 90 ਲੱਖ ਬੰਨੇ ਦੀ।
ਹਾਂਜੀ ਹਾਂਜੀ ਹਾਂਜੀ
ਅੱਖ ਵੇਖੋ ਇਹਦੀ।
ਹਾਂਜੀ ਹਾਂਜੀ ਹਾਂਜੀ। ਹੈ ਤੇ ਪੂਰੀ ਜੈਡ ਬਲੈਕ ਹੈ, ਬਸ ਸਾਂਭ ਘੱਟ ਰਹੀ ਇਹਦੀ।
ਹਾਂਜੀ, ਇਹਨੇ ਥੋੜਾ ਜਿਹਾ ਕਮਜ਼ੋਰ ਕਰਤਾ ਨਾ ਇਹਨੇ ਕਿੱਡਾ ਹੈ।
ਹਾਂਜੀ ਹਾਂਜੀ, ਬੱਚਾ ਵੱਡਾ ਨਾ ਪਲਿਆ ਹੋਇਆ ਬੱਚਾ ਪੂਰਾ।
ਹਾਂ, ਇਹਨੇ ਕਮਜ਼ੋਰ ਕਰਤਾ ਝੋਟੀ।
ਹਾਂਜੀ ਹਾਂਜੀ।
ਉਹ ਆਈ ਮਜਬੀਆਂ ਦੇ ਘਰੋਂ ਪਿੱਛੋਂ।
ਠੀਕ ਹੈ ਜੀ, ਠੀਕ ਹੈ ਜੀ।
ਪਸਮ ਆ ਵੇਖੋ, ਇੱਕ ਮਿੰਟ 'ਚ ਪਸਮ ਪੈ ਗਈ।
ਹਾਂਜੀ ਹਾਂਜੀ ਹਾਂਜੀ। ਦੋਸਤੋ, ਪਸਮ ਕੇ ਥਣ ਮੱਝ ਨੇ ਬਹੁਤ ਵਧੀਆ ਤਿਆਰ ਕੀਤੇ ਆ।
ਅੱਗੇ ਹੀ ਬੰਨ ਕੇ ਫਲ ਵੀ ਚਾਰ ਮਿੰਟ ਤੇਰੇ ਨੀ ਧਾਰ ਮੂੰਹ ਚ ਆਉਣੀ।
ਅੱਗੇ ਬੰਨ ਲਓ ਅੱਗੇ। ਹਾਂਜੀ। ਚਵਾਈ ਦੋਸਤੋ ਵੇਖ ਸਕਦੇ ਹੋ, ਇੱਕ ਨੰਬਰ ਦੀ ਚਵਾਈ, ਕੋਈ ਪੂਰ ਛੱਟਾ ਨਹੀਂ ਗਾ।
ਦੁੱਧ ਵੀਰ ਜੀ ਬਰਾਬਰ ਹੀ ਨਾ ਚੱਲਣਾ ਜੀ?
ਬਿਲਕੁਲ ਜੀ।
ਲਓ ਜੀ। ਠੀਕ ਹੈ ਜੀ। ਦੋਸਤੋ, ਥਣ ਵੇਖ ਲਓ, ਐ ਬਿਲਕੁਲ ਨੁੱਚੜ ਜੇ। ਦੁੱਧ ਦੋਸਤੋ ਤੁਹਾਨੂੰ ਵਿਖਾ ਦਿੰਦੇ ਹਾਂ। ਹਾਂਜੀ ਵੀਰ ਜੀ, ਇਹਦੀ ਮਿਣਤੀ ਤਾਂ ਕਿੱਦਾਂ ਪਤਾ ਲੱਗੂ ਆਪਾਂ ਨੂੰ?
ਪੱਟੇ ਥੋੜੇ ਦੱਸ ਦਿਓ।
3 ਕੁ ਲੀਟਰ ਦੇ ਲਾਗੇ ਬੰਨੇ ਵੀਰ ਜੀ ਦੁੱਧ ਨੇ ਚੋਇਆ ਜੀ ਮੈਂਹ ਨੇ।
ਹਾਂਜੀ, ਤੇ 6:15 ਤੋਂ ਬਾਅਦ ਚ ਚਵਾਈ ਹੋਈ ਹੈ ਦੋਵਾਂ ਡੰਗਰਾਂ ਦੀ ਸਵੇਰੇ।
ਠੀਕ ਹੈ ਜੀ।
ਹਾਂ, 6:30 ਤੋਂ ਚਵਾਈ ਲੱਗੀ ਹੈ।
ਬਾਕੀ ਦੋਸਤੋ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਜ਼ਿਆਦਾ ਜਾਣਕਾਰੀ ਲਈ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਜੀ।
ਇੱਕ ਆਹ ਵੈੜ ਜੇ ਆ ਛੋਟੀ ਪਾ ਦੇ ਨਾਲ।
ਇੱਕ ਦੋਸਤੋ ਆ ਵਹਿੜ ਆ, ਇਹ ਵੀਰ ਜੀ ਤੋਕੜ ਏ ਜੀ?
ਹਾਂਜੀ, ਤੋਕੜ ਏ, ਅੱਗੇ ਵੀ ਇਹਨੇ ਡੱਕੀ ਇੱਕ ਨੇ ਇਦਾਂ ਨਾ।
ਅੱਛਾ ਵੀਰ ਜੀ, ਇਹਨੂੰ ਦੋਸਤੋ, ਪਹਿਲਾ ਸੂਆ ਸੂਈ, ਇਹ ਤੋਕੜ ਆ।
ਕੋਈ ਗੱਲ ਨਹੀਂ।
ਦੁੱਧ ਵੀਰ ਜੀ ਕਿੰਨਾ ਥੱਲੇ ਦੇ?
ਦੁੱਧ ਵੀਰ ਜੀ ਪੱਕਾ ਨੈਟ ਜਿਹੜਾ ਲੀਟਰ ਮਾਰ ਸਕਦਾ 6 ਕਿਲੋ।
6 ਕਿਲੋ ਦੁੱਧ ਹੈ ਦੋਸਤੋ, ਵੀਰ ਕਹਿੰਦਾ ਦੋਵਾਂ ਟਾਈਮਾਂ ਦਾ।
ਹਾਂ।
ਜਿਹੜੇ ਵੀਰ ਨੂੰ ਪਸੰਦ ਆਊਗੀ, ਮੁੱਲ ਇਹਦਾ ਵੀਰ ਜੀ ਕਰਨਾ ਕਿ ਵੀਡੀਓ ਦੇ ਆਪਾਂ ਫੋਨ ਤੇ ਕਰਨਾ ਜੀ?
ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਨਾਰਮਲ ਹੀ ਆ ਮੁੱਲ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂ।
ਮੁੱਲ ਦੋਸਤੋ ਵੀਰ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ।
ਹਾਂਜੀ।
ਕੱਦ ਕਾਠ ਦੋਸਤੋ ਦਰਮਿਆਨਾ ਵਾ।
ਅੱਗੇ ਇੱਕ ਵੀਰ ਨੇ ਨਾ ਫੋਨ ਲਾ ਕੇ ਤੇ ਮੁੱਲ ਕਰਕੇ ਨਾ, ਤੇ ਕਹਿੰਦਾ ਮੈਂ ਲੈ ਕੇ ਜਾਣੀ ਆ, 3 ਦਿਨ ਵੈੜ ਡਕਾ ਛੱਡੀ ਏ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਖੜਨੀ ਹੁੰਦੀ ਤੇ ਮੇਰਾ ਵੀਰ ਟਾਈਮ ਬਰਬਾਦ ਕਰਿਆ ਕਰਨ ਇਦਾਂ।
ਆ ਫਿਰ ਪਹੂ ਰੁਕ ਜਾਂਦਾ ਨਾ।
ਰੁਕ ਜਾਂਦਾ ਡੰਗਰ।
ਠੀਕ, ਠੀਕ, ਠੀਕ ਹੈ।
ਨਹੀਂ ਤੇ ਦੁਬਾਰਾ ਵੀਡੀਓ ਡੰਗਰ ਪਾਉਣਾ ਪੈਂਦਾ।
ਔਖਾ ਹੋ ਜਾਂਦਾ ਕੰਮ। ਇਹਨੂੰ ਵੀਰ ਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ 3 ਮਹੀਨੇ।
3 ਮਹੀਨੇ ਸੂਈ ਨੂੰ। ਗਾਂ ਗੱਭਣ ਤੇ ਨਹੀਂ ਹੋਈ?
ਹਾਂਜੀ?
ਗੱਭਣ ਤੇ ਨਹੀਂ ਹੋਈ ਗਾਂ?
ਨਾ ਨਾ ਜੀ, ਗਾਂ ਗੱਭਣ ਨਹੀਂ ਹੋਈ।
ਠੀਕ ਹੈ ਜੀ। ਦੋਸਤੋ, ਇਹ ਤੋਕੜ ਗਾਂ ਵਾ, 6 ਕਿਲੋ ਦੁੱਧ ਹੈ ਵੀਰ ਕਹਿੰਦਾ ਥੱਲੇ ਦੋਵਾਂ ਟਾਈਮਾਂ ਦਾ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਕਾਲ ਕਰਕੇ ਵੀਰ ਨਾਲ ਤੁਸੀਂ ਇਹਦਾ ਮੁੱਲ ਕਰ ਸਕਦੇ ਜੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।